ਪਤਾ ਨਹੀਂ ਕੰਜਰ ਦਾ ਜਵਾਕ ਜਾਂ ਕਿੱਥੇ ਗਿਆ, ਆਇਆ ਹੀ ਨਹੀਂ ਹੈਗਾ। ਨਾ ਤੜਕੇ ਦਾ ਨਾ ਚਾਹ ਨਾ ਪਾਣੀ, ਪਤਾ ਨਹੀਂ ਕਿੱਧਰ ਲੰਘਿਆ ਤੜਕੇ ਦਾ। ਚੱਲ ਆ ਜਾਊਗਾ ਆਪਾਂ ਨੂੰ ਕੀ ਆਪ ਹੀ ਭੁੱਖਾ ਮਰਦਾ ਹੋਊਗਾ, ਉਰੇ ਖਾ ਲੂਗਾ। ਓਹੋ।
ਉਹ ਬਾਪੂ ਸੁੱਤਾ ਪਿਆ।
ਉਹ ਮੈਂ ਤਾਂ ਪੈਣੀ ਆ, ਤੂੰ ਕਿੱਧਰੋਂ ਆਇਆ ਉੱਜੜਿਆ ਉਖੜਿਆ?
ਐਂ ਕਾ ਤੂੰ ਬੋਲਦਾ ਹੁੰਦਾ ਯਾਰ, ਕਦੇ ਸਿੱਧੇ ਮੂੰਹ ਵੀ ਬੋਲ ਲਿਆ ਕਰ।
ਤੈਨੂੰ ਮੈਂ ਕੀ ਬੋਲਾਂ, ਇੱਧਰ ਨੂੰ ਕਿੱਧਰ ਨਿਕਲਿਆ ਗਿਆ ਸੀ ਉਹ?
ਮੈਂ ਤਾਂ ਆਪਦੇ ਦੋਸਤ ਕੋਲੇ ਗਿਆ ਹੋਇਆ ਸੀ।
ਸਾਰਾ ਦਿਨ ਯਾਰਾਂ ਦੋਸਤਾਂ 'ਚ ਫਿਰੀ ਜਾਂਦਾ ਆ, ਕੋਈ ਘਰ ਦਾ ਕੰਮ ਸਮਾਰ ਲਿਆ ਕਰ।
ਬਾਪੂ ਯਾਰ ਮੈਂ ਕੀ ਕਰਦਾ ਕੰਮ ਸਮਾਰਾ?
ਆ ਇੰਨਾ ਸ- ਅਹ ਯਾਰ ਘਰ ਦਾ ਕੰਮ ਹੈ, ਆ ਪੱਤੇ ਇਕੱਠੇ ਕਰਦਿਆਂ ਕਰਦਾ ਕਰਦਿਆਂ ਕਰ, ਆ ਕਬਾੜ ਚੱਕ ਦੇ ਉਰੋਂ ਸਾਰਾ। ਮੈਂ ਕਿਹਾ ਵੀ ਕਬਾੜੀਏ ਨੂੰ ਵੇਚ ਦੇ।
ਕਾਹਨੂੰ ਕੰਮ ਆਊਗਾ ਇਹ ਬਾਅਦ ਚੋਂ?
ਕੀ ਕੰਮ ਆਊਗਾ? ਆ ਇਹਨੂੰ ਰਮਾ ਦਿਆ ਕਰ। ਆ ਸਬਜ਼ੀ ਲਾਈ ਹੋਈ ਹੈਗੀ, ਕਦੇ ਤੂੰ ਇਹਨੂੰ ਰਮਾਈ ਆ?
ਕੁਛ ਨਹੀਂ ਲੱਗਦਾ ਯਾਰ ਇਹਦੇ।
ਮੈਂ ਬੁੜਾ ਬੰਦਾ ਰਮਾਉਣਾ ਇਹਨੂੰ।
ਕੁਛ ਨਹੀਂ ਲੱਗਦਾ ਇੱਥੇ।
ਕ- ਲੱਗਦਾ ਕਿਉਂ ਨਹੀਂ? ਦਾਲ ਇੰਨੇ ਵਾਰੀ ਤਾਂ ਲਾ ਪੱਟ ਪੱਟ ਖਾ ਲਈ ਆਪਾਂ ਨੇ, ਦੁਬਾਰੇ ਲਾਈ ਆ, ਹੁਣ ਤੂੰ ਕਹਿੰਦਾ ਕੁਛ ਲੱਗਦਾ ਨਹੀਂ। ਇਹਨੂੰ ਪੁੱਤ ਘਰ ਦੇ ਕੰਮ ਕਰਿਆ ਕਰ, ਐਡਾ ਵੱਡਾ ਹੋ ਰਿਹਾ ਹੁਣ। ਮੈਂ ਤੈਨੂੰ ਕਹਿੰਦਾ ਸੋਹਣਾ ਨਹੀਂ ਲੱਗਦਾ, ਲੋਕ ਵੀ ਕਹਿੰਦੇ ਨੇ ਵੀ ਕੁਛ ਕਰਦਾ ਨਾ ਤੂੰ ਕਰੇ ਖੇਤੀ ਦਾ। ਤੈਨੂੰ ਐ ਪਤਾ ਆਪਣੀ ਵੱਟ ਕਿਹੜੀ ਆ?
ਚੱਲ ਯਾਰ ਬਾਪੂ ਉਹ ਤਾਂ ਤੂੰ ਛੱਡ, ਮੈਂ ਇੱਕ ਸਕੀਮ ਸੋਚੀ ਸੀਗੀ।
ਉਹੀ ਗੱਲਾਂ ਯਾਰ। ਕੀ?
ਮੇਰੇ ਦੋਸਤ ਦਾ, ਮੇਰੇ ਦੋਸਤ ਦੇ ਚਾਚੇ ਦਾ ਮੁੰਡਾ ਹਨਾ, ਬਾਹਰ ਹੀ ਗਿਆ ਹੋਇਆ ਕੈਨੇਡਾ।
ਹਾਂ। ਆਹੋ।
ਉਹਦੇ ਆਪਦੇ ਮਾਂ-ਬਾਪ ਨੂੰ ਇੰਨੇ ਪੈਸੇ ਭੇਜਦਾ ਗਾ ਹਨਾ।
ਹਾਂ।
ਜੇ ਮੈਂ ਵੀ ਵਗ ਜਾ ਫਿਰ?
ਰਹਿਣ ਦੇ ਓਏ, ਤੂੰ ਆਈਆਂ ਇਹ ਕੈਨੇਡਾ ਕਨੂਡਾ ਨੂੰ, ਉਹ ਪਹਿਲਾਂ ਦੇਖ ਲੈ ਕੋਈ ਟੁੰਪ ਟੰਪ ਹੈਗਾ, ਉਹਨੇ ਇੱਧਰ ਡਿਪੋਰਟ ਕਰਤੇ ਪੁੱਤ ਸਾਰੇ।
ਉਹ ਕਾਹਨੂੰ ਬਾਪੂ ਯਾਰ, ਉਹ ਤਾਂ ਜਿਹੜੇ ਊਂ ਜਾਂਦੇ ਨੇ ਉਹਨਾਂ ਨੂੰ ਕਰਿਆਗਾ।
ਉਹ ਐਵੇਂ ਨੀ ਪੁੱਤ, ਇੰਨੀਆਂ ਜਿਹੀਆਂ ਗੱਲਾਂ 'ਚ ਕੁਛ ਨੀ। ਆਪਣਾ ਇੱਕ ਕਿੱਲਾ ਸੁੱਖ ਨਾਲ ਦੇਖ ਲੈ, ਘਰ ਵੀ ਵਧੀਆ ਆਪਣਾ, ਉਰੇ ਤੂੰ ਕੰਮ ਕਰ ਲੈ ਕੋਈ।
ਯਾਰ ਉੱਥੇ ਜ਼ਿਆਦੇ ਪੈਸੇ ਨੇ।
ਉਹ ਕੁਛ ਨੀ ਹੈਗਾ ਬਾਹਰਲੇ ਮੁਲਕਾਂ 'ਚ ਪੱਤਾ। ਉਰੇ ਮੈਂ ਇਕੱਲਾ ਰਹਿ ਜੂ, ਉੱਥੇ ਤੂੰ ਇਕੱਲਾ, ਨਾ ਉੱਥੇ ਤੇਰਾ ਕੋਈ ਆ, ਨਾ ਉਰੇ।
ਦੋ ਸਾਲਾਂ ਬਾਅਦ ਯਾਰ ਮੈਂ ਤੈਨੂੰ ਬੁਲਾ ਲੂੰ।
ਪੁੱਤ ਐ ਤਾਂ ਇਹ ਤਾਂ ਗੱਲਾਂ ਹੀ ਹੁੰਦੀਆਂ ਨੇ ਬੁਲਾਉਣ ਵਾਲੀਆਂ ਤਾਂ, ਇਹ ਨੀ ਕੋਈ ਬੁਲਾਇਆ ਜਾਂਦਾ ਹੁੰਦਾ।
ਕਾਹਨੂੰ ਨੀ ਬੁਲਾਇਆ ਜਾਂਦਾ ਹੁੰਦਾ ਯਾਰ?
ਕਿਤੇ ਬਾਹਰ ਬੂਹਰ ਨਹੀਂ ਜਾਣਾ, ਮੇਰੀ ਗੱਲ ਸੁਣਦਾ? ਬਾਹਰਲੇ ਮੁਲਕਾਂ ਮੈਨੂੰ ਪਤਾ ਲੋਕਾਂ ਦੇ ਕੀ ਹਾਲ ਹੁੰਦੇ ਨੇ, ਉੱਥੇ ਨਸ਼ਿਆਂ ਤੇ ਲੱਗ ਜਾਂਦੇ ਨੇ ਲੋਕ, ਉੱਥੇ ਆਮ ਵਿਕਦਾ ਪੁੱਤ ਚਿੱਟਾ ਚੁੱਟਾ ਆਮ ਵਿਕਦਾ ਉੱਥੇ ਚਿੱਟਾ ਚੁੱਟਾ, ਮੰਨਿਆ ਕਰਦੇ ਨੇ।
ਉੱਥੇ ਨੀ ਨਸ਼ਿਆਂ ਤੇ ਲੱਗਦੇ। ਕਾਹਨੂੰ?
ਉਰੇ ਤੂੰ ਘਰ ਦਾ ਕੰਮ ਸੰਵਾਰ ਲਿਆ ਕਰ, ਕਿਸੇ ਨਾਲ ਲਾ ਦੇਣਾ ਤੈਨੂੰ ਮਿਸਤਰੀ ਮੁਸਤਰੀ ਨਾਲ।
ਆਹੋ, ਇੰਨਾ ਪੜ੍ਹ ਕੇ ਹੁਣ ਮੈਂ ਮਿਸਤਰੀ ਨਾਲ ਲੱਗੂ।
ਉਹ ਬਾਈਆ ਪੜਿਆ ਤੂੰ, ਕੋਕ ਪੜਿਆ ਤੂੰ ਦਸਵੀਂ ਚ, ਪਤਾ ਤੇਰੇ ਕਿੰਨੇ ਨੰਬਰ ਤੀ?
ਹਾਂ।
ਹੂੰ। ਪੁੱਤ ਮਸਾਂ ਤੂੰ ਪਾਸ ਕਰਾਏਗਾ ਮਿੰਨਤਾਂ ਕਰ ਕਰਕੇ ਮੈਡਮਾਂ ਦੀਆਂ।
ਆਏ ਹੁਣੀ ਕਰਾਏ ਯਾਰ।
ਉਹ ਬਹਿ ਜਾ ਕਰ, ਤੈਨੂੰ ਤੈਨੂੰ ਕੀ ਪਤਾ, ਤੈਨੂੰ ਕੀ ਪਤਾ?
ਆਪ ਹੋਇਆ ਮੈਂ ਪਾਸ।
ਪੁੱਤ ਮੇਰੀ ਗੱਲ ਸੁਣ, ਉਰੇ ਤੈਨੂੰ ਮਿਸਤਰੀ ਨਾਲ ਲਵਾ ਦੇਣਾ, ਦਿਹਾੜੀ ਤੇ ਵਗ ਜਾ ਕਰ।
ਸਾਰੀ ਪਤਾ ਮੈਨੂੰ। ਮੈਂ ਨੀ
ਨਹੀਂ ਮਿਸਤਰੀ ਕੰਮ ਸਿੱਖ ਲੈ, ਹਜ਼ਾਰ ਕੰਮ ਪਿਆ ਉੱਥੇ, ਕੀ ਕਰੇਗਾ? ਉੱਥੇ ਵੀ ਤਾਂ ਦਿਹਾੜੀ ਹੀ ਕਰੇਗਾ।
ਯਾਰ ਕਾਹਨੂੰ, ਮੈਂ ਤਾਂ ਉੱਥੇ ਹੀ ਰਹੂੰਗਾ।
ਬਈ ਉੱਥੇ ਨਹੀਂ ਦੇਖ ਮੈਂ ਜਾਣ ਦਿੰਦਾ, ਮਰਜ਼ੀ ਕਰਦਾ ਬਈ। ਹੁਣ ਤੂੰ ਐ ਮੈਂ ਤੈਨੂੰ ਮਰਜ਼ੀਆਂ ਨਹੀਂ ਕਰਨ ਦਿੰਦਾ, ਅੱਗੇ ਉੱਥੇ ਨਹੀਂ ਜਾਣਾ ਤੇ ਉਰੇ ਆਪਦਾ ਕੋਈ ਮਰਜ਼ੀ ਕੰਮ ਕਰ ਲੈ, ਮੈਂ ਤੈਨੂੰ ਟੋਕਦਾ ਨੀ।
ਮੈਂ ਤਾਂ ਉੱਥੇ ਹੀ ਜਾਊਂ, ਬਾਹਰ ਹੀ ਜਾਊਂਗਾ, ਕੈਨੇਡਾ ਹੀ ਜਾਣਾ ਗਾ ਫਿਰ ਹੁਣ, ਜਾਣਾ ਤਾਂ ਜਾਣਾਗਾ।
ਉਹ ਤੈਨੂੰ ਕਿਹਨੇ ਰੀਸ ਲਾਤੀ ਪੁੱਤ? ਕੈਨੇਡਾ ਬਾਹਰਲੇ ਮੁਲਕਾਂ 'ਚ ਕੁਛ ਨਹੀਂ ਹੈਗਾ, ਉਰੇ ਹੈ ਸਾਰਾ ਕੁਛ।
ਯਾਰ ਕੁਛ ਨਹੀਂ ਹੈਗਾ ਉੱਥੇ ਇੱਥੇ।
ਉਹ ਦੇਖ ਲੈ ਆਪਣਾ ਰਿਸ਼ਤੇਦਾਰ ਗਿਆ ਤੀ, ਉਹ ਮਾਨੀ ਗਿਆ ਨੀ ਤੀ, ਉਹ ਮਾਨੀ ਆ ਪਤਾ ਨੀ ਮਨੀ ਆ।
ਹਾਂ ਹਾਂ ਫਿਰ
ਆ ਹੁਣ ਜੇ ਅਮਰੀਕਾ ਗਿਆ ਤੀ, ਉਧਰੋਂ ਉਹ ਕਰਤਾ, ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ,
ਫਿਰ ਮੈਂ ਤਾਂ ਕੈਨੇਡਾ ਜਾਣਾ ਹੈ।
ਉਹ ਕੈਨੇਡਾ ਵਾਲੇ ਵੀ ਇਹ ਪੁੱਤ ਇੱਕੋ ਗੱਲ ਐ, ਸਰਕਾਰਾਂ ਰਲੀਆਂ ਮਿਲੀਆਂ ਹੁੰਦੀਆਂ ਨੇ। ਕੈਨੇਡਾ ਕੀ ਅਮਰੀਕਾ ਕਿੰਨਾ ਕੁ ਦੂਰ ਆ ਉੱਥੋਂ? ਇਹ ਰਲੀਆਂ ਮਿਲੀਆਂ ਸਰਕਾਰਾਂ ਹੁੰਦੀਆਂ ਨੇ ਪੁੱਤ, ਕੁਛ ਨੀ ਹੁੰਦਾ। ਉਹ ਵੀ ਤੈਨੂੰ ਕਰ ਦੇਣਗੇ ਉਹੀ ਜਿਹੜਾ ਕੁਛ ਉਹਨੂੰ ਕਰ
ਆਏ ਕਿਵੇਂ ਕੱਢ ਦੇਣਗੇ?
ਉਹ ਕੱਢ ਦੇਣਗੇ ਤੈਨੂੰ ਪੁੱਤ, ਆਪਣੇ ਵਰਗਿਆਂ ਨੂੰ ਉੱਥੇ ਕੋਈ ਨੀ ਰੱਖਦਾ।
ਕਿਧਰੇ ਨਹੀਂ ਹੁੰਦਾ।
ਤੂੰ ਉਰੀ ਕੰਮ ਕਰ ਲੈ ਪੁੱਤ, ਤੈਨੂੰ ਇਹ ਘਾਟ ਕਾਹਦੀ ਆ ਪਹਿਲਾਂ ਯਾਰ ਮੈਨੂੰ ਤੂੰ ਐਂ ਦੱਸ।
ਮੈਂ ਨਹੀਂ ਯਾਰ, ਮੈਂ ਤਾਂ ਬਾਹਰ ਹੀ ਜਾਊਂਗਾ। ਬਾਪੂ ਯਾਰ ਤੇਰਾ ਇੱਕ ਤਾਂ ਮੁੰਡਾ, ਮੈਂ ਲਾ ਦੇ ਇੱਕ ਕਿੱਲਾ ਮੇਰੇ ਤੇ, ਦੱਸ ਕੀ ਹੁੰਦਾ ਤੈਨੂੰ?
ਬਾਈ ਭਾਵੇਂ ਤੁਸੀਂ ਤਿੰਨ ਹੁੰਦੇ ਭਾਵੇਂ ਚਾਰ ਹੁੰਦੇ, ਮੈਂ ਤੇਰੇ ਤੇ ਕੁਛ ਨਹੀਂ ਲਾਉਂਦਾ। ਮੇਰੀ ਗੱਲ ਸੁਣ ਲੈ, ਦਸ ਹਜ਼ਾਰ ਰੁਪਇਆ ਹੁਣ ਲੈ, ਹੁਣ ਲੈ ਜਾਣੇ ਹੁਣ ਲੈ ਜਾ, ਆਪਦੀ ਰੇਹੜੀ ਲਾ ਲੈ ਗੋਲ ਗੱਪਿਆਂ ਦੀ, ਵੇਚ ਲਿਆ ਕਰ, ਖਾ ਲਿਆ ਕਰ।
ਮੈਂ ਨਹੀਂ ਲਾਉਂਦਾ ਕਾਸੇ ਦੀ,
ਹੋਰ ਤੂੰ ਕੀ ਚਾਹੀਦਾ ਕੀ ਆ ਤੈਨੂੰ?
ਬਾਹਰ ਜਾਣਾ ਮੈਂ ਤਾਂ ਕੈਨੇਡਾ।
ਉਹ ਬਾਈ ਮੈਂ ਨੀ ਦੇਖ ਪੁੱਤ, ਆਪਣੀ ਇੰਨੀ ਗੁੰਜਾਇਸ਼ ਨਹੀਂ ਹੈਗੀ।
ਗੁੰਜਾਇਸ਼ ਕਿਉਂ ਨਹੀਂ ਹੈਗੀ? ਇੱਕ ਕਿੱਲਾ ਵੇਚ ਦੇ, ਦੱਸ ਕੀ ਤੈਨੂੰ ਵੀਹ ਕਿੱਲੇ ਬਣਵਾ ਦੂੰਗਾ ਇਹ ਜੇ ਮੈਂ।
ਉਹ ਕੁਛ ਨਹੀਂ ਬਣਦਾ ਹੁੰਦਾ, ਮੇਰੀ ਗੱਲ ਸੁਣ ਲੈ। ਮੈਂ ਹੁਣ ਤੇਰੇ ਤੇ ਲਾਵਾਂ ਇੱਕ ਕਿੱਲਾ, ਮੈਂ ਮਗਰੋਂ ਕੀ ਖਾਊਂਗਾ?
ਮੈਂ ਤੈਨੂੰ ਪੈਸੇ ਭੇਜਿਆ ਕਰੂੰਗਾ।
ਉਹ ਕਿਧਰੇ ਨੀ ਤੂੰ ਭੇਜਦਾ ਓਏ ਮੈਨੂੰ ਨੋਟ, ਜਾ ਵਗ ਜਾ ਓਏ। ਓਏ ਮੂਡ ਖਰਾਬ ਕਰਤਾ ਯਾਰ ਸਾਰਾ ਆ ਕੇ ਸੁਣਨੇ ਐ ਵਗ ਜਾਏਗਾ ਯਾਰ ਤੂੰ।
ਚੱਲ ਬਾਪੂ ਕੋਈ ਨਾ।
ਤੀਹ ਲੱਖ ਰੁਪਇਆ ਤੇਰੇ ਤੇ ਲਾਵਾਂ ਮੈਂ?
ਬਾਪੂ ਮੈਂ ਵੀ ਤੈਨੂੰ ਭੇਜਿਆ ਕਰੂੰ ਪੈਸੇ, ਬਾਅਦ ਚੋਂ ਮੈਂ ਤੈਨੂੰ ਬੁਲਾ ਲੂੰ, ਆ ਵੇਚ ਬੂਚ ਕੇ ਆ ਜੀ ਉੱਥੇ।
ਆਪਾਂ ਨੀ ਆਉਂਦੇ ਬਈ, ਆਪਾਂ ਨੂੰ ਤਾਂ ਸਾਡਾ ਪੰਜਾਬ ਹੀ ਠੀਕ ਆ। ਸਾਨੂੰ ਤਾਂ ਬੁੜੇ ਠੇਰਿਆਂ ਨੂੰ ਤੁਸੀਂ ਤੁਸੀਂ ਆਪਦਾ ਆ ਭੱਜੇ ਫਿਰਦੇ ਹੋ ਬਾਹਰੇ ਜਾਣਾ ਬਾਹਰੇ ਜਾਣਾ। ਉਰੇ ਪੁੱਤ ਪੰਜਾਬ ਦਾ ਕੀ ਬਣੂਗਾ ਆਪਣੇ ਮਗਰੋਂ?
ਕੋਈ ਨਾ ਆਪਾਂ ਆ ਜਾਂਗੇ, ਕੋਈ ਨਾ।
ਮੈਂ ਮੈਂ ਤਾਂ ਭਾਈ ਤੈਨੂੰ ਹੁਣ ਹੁਣ ਕਹਾ ਲੈ, ਭਾਵੇਂ ਤੂੰ ਦਸ ਵਾਰੀ ਕਹਾ ਲੈ, ਮੈਂ ਤੈਨੂੰ ਚਵਾਨੀ ਨਹੀਂ ਦਿੰਦਾ, ਜਾਂ ਵਗ ਜਾ ਜਿੱਧਰ ਜਾਣਾ।
ਬਾਪੂ ਕੋਈ ਨਾ ਦੇਖੀ,
ਮੈਂ ਪਹਿਲਾਂ ਪਰਾਂ ਹੋ ਜਾ, ਮੈਂ ਨਹੀਂ।
ਕੋਈ ਨਾ ਬਾਪੂ।
ਉਹ ਕੋ ਬਈ ਤੂੰ ਵਗ ਜਾ ਯਾਰ, ਮੈਂ ਤੇਰੇ ਤੇ ਤੀਹ ਲੱਖ ਲਾਵਾਂ?
ਬਾਪੂ ਯਾਰ ਕੋਈ ਨਾ, ਮੈਂ ਵੀ ਤੈਨੂੰ ਭੇਜਿਆ ਕਰੂੰ ਉਧਰੋਂ।
ਨਾ ਬਈ ਨਾ, ਇਹ ਯਾਰ ਮੈਨੂੰ ਪਤਾ ਹੈ ਇਹ ਕੰਮਾਂ 'ਚ ਪੁੱਤ ਕੁਛ ਨਹੀਂ, ਉਧਰੋਂ ਭੇਜ ਦਿੰਦੇ ਹੁੰਦੇ ਨੇ ਇੱਧਰ।
ਕੋਈ ਨਾ ਬਾਪੂ ਯਾਰ। ਨਹੀਂ ਭੇਜਦੀ, ਕੀ ਬੰਦ ਕਰਤੀ, ਉਹ ਤਾਂ ਪਹਿਲਾਂ ਭੇਜਦੀ ਸੀਗੇ ਜਦੋਂ ਚੀਮੇ ਨੇ ਗਾਣਾ ਕੱਢਿਆ ਸੀਗਾ।
ਕਿੰਨੇ ਕੁ ਰੁਪਈਏ ਲੱਗਣਗੇ ਤੇ?
ਤੀਹ ਲੱਖ ਲੱਗੂਗਾ।
ਡੇਢ ਲੱਖ ਨਾਲ ਨਹੀਂ, ਦੋ ਲੱਖ ਨਾਲ ਨਹੀਂ ਸਰਦਾ। ਫੇਰ ਨੀ ਭਾਈ ਤੀਹ ਨਹੀਂ, ਤੀਹ ਵਾਲੀ ਨਹੀਂ ਹੈਗੀ ਗੁੰਜਾਇਸ਼ ਪੁੱਤ, ਮੇਰੀ ਗੱਲ ਸੁਣ ਲੈ।
ਇੰਨੇ ਕਰਾ ਨਹੀਂ ਚੱਲਦਾ। ਕੋਈ ਨਾ ਬਾਪੂ ਯਾਰ, ਐਂ ਤਾਂ ਵੱਧ ਲਾ ਦੇ ਨੇਗੇ, ਮੈਂ ਤੈਨੂੰ ਫੇਰ ਵੀ ਤੀਹ ਕਹਿਣਾਗਾ।
ਤੇਰਾ ਫਾਇਦਾ ਕੀ ਹੋਊਗਾ ਉੱਥੇ ਗਏ ਦਾ?
ਉੱਥੇ ਜਾ ਕੇ ਪੈਸੇ ਵੱਧ ਹੋਣਗੇ।
ਉਰੇ ਨਹੀਂ ਬਣਦੇ ਉਹਨੇ।
ਉਰੇ ਨਹੀਂ ਬਣਦੇ ਜਿੰਨੇ ਆਪਾਂ ਉੱਥੇ ਇੱਕ ਰੁਪਈਏ ਦੇ, ਇੱਥੇ ਆ ਕੇ ਤਾਂ ਸੱਠ ਰੁਪਈਏ ਬਣਦੇ ਨੇ।
ਅੱਛਾ, ਉਹ ਉੱਥੇ ਦੇ ਇੱਕ ਰੁਪਈਏ ਦੇ।
ਹਾਂ ਹਾਂ।
ਚੱਲ ਤੂੰ ਜਾ ਫਿਰ, ਕੋਈ ਨਹੀਂ, ਜਾ ਵਗ ਜਾ, ਖੇਤ ਵਗ ਜਾ।
ਚੰਗਾ ਫਿਰ ਮੈਂ ਖੇਤ ਜਾ ਕੇ ਆਉਣਾ।
ਜਾ ਵਗ ਜਾ, ਦੇਖ ਆਈ ਉੱਥੇ ਗਾਈਆਂ ਗੁਈਆਂ ਵੜ ਜਾਂਦੀਆਂ ਨੇਗੀਆਂ।
ਚੰਗਾ।
ਚੰਗਾ ਭਜਾ ਆਈ। ਕੰਜਰ ਦੇ ਜਵਾਬ ਦੀ ਗੱਲ ਤਾਂ ਸਿਆਣੀ ਆ, ਉਧਰਲਾ ਇੱਕ ਰੁਪਿਆ ਉਰੇ ਸੱਠ ਰੁਪਈਏ ਬਣੀ ਜਾਂਦੇ ਨੇ ਓਏ, ਫਾਇਦਾ ਤਾਂ ਬਹੁਤ ਹੈ, ਪਰ ਕੰਜਰ ਦਾ ਵੇਚਣਾ ਵੀ ਕੀਲਾ ਪਊਗਾ। ਕੇਰਾਂ ਜੇ ਕੀਲਾ ਵੇਚਤਾ ਫਿਰ ਪੈਸੇ ਵੀ ਬਹੁਤ ਕਮਾ ਕੇ ਭੇਜੂ, ਦੇਖ ਲਾ ਲੈ। ਫਿਰ ਕਰਨ ਦੇ ਚਰਨੇ ਨਾਲ ਗੱਲ, ਉਹਨੂੰ ਹੀ ਵੇਚ ਦਿੰਨੇ ਆਂਗੇ, ਜਿਆਦਾ ਹੀ ਫਿਰ ਪੈਸੇ ਕਮਾਉਣ ਲੱਗ ਗਿਆ, ਇੱਕ ਦੋ ਹੋਰ ਲੈ ਲਾਂਗੇ। ਤਾਂ ਫਿਰ ਜਾ ਕੇ ਆਉਂਦੇ ਮੈਨੂੰ ਚਰਨੇ ਲਵੇ ਉਹਨੂੰ। ਕਿਉਂ ਚਰਨਿਆ,
ਵਧੀਆ ਬਈ।
ਕਿਵੇਂ ਐ?
ਠੀਕ ਆ, ਹੋਰ ਸੁਣਾ ਫਿਰ।
ਹੋਰ ਵਧੀਆ, ਕਿਵੇਂ ਖੜਾ ਤੇਰੇ?
ਕੀਲਾ ਆ ਦੇਖਦਾ ਤੀ ਯਾਰ।
ਹੂੰ, ਵਧੀਆ ਤਰ੍ਹਾਂ ਦਾ। ਮੈਂ ਯਾਰ ਤੈਨੂੰ ਐਂ ਕਹਿੰਦਾ ਸੀ ਵੀ ਜ਼ਰੂਰੀ ਜਿਹੀ ਗੱਲ ਹੈ ਕੋਈ, ਵੀ ਆਪਾਂ ਨੇ ਵੇਚਣਾ ਆਹ ਕਿੱਲਾ, ਵੀ ਤੂੰ ਦੱਸ ਜੇ ਕੋਈ ਬੰਦਾ ਹੈਗਾ ਨਿਗਾਹ 'ਚ।
ਹੂੰ। ਹੂੰ। ਮੈਂ ਲੈਣਾ ਤੀ ਯਾਰ ਕੀਲਾ ਇੱਕ।
ਫਿਰ ਮੈਂ ਤਾਂ ਹੀ ਕਹਿਣਾ ਵੀ ਤੇਰੇ ਨਾਲ ਹੀ ਕਰਦਾ ਪਹਿਲਾਂ ਗੱਲ, ਤੂੰ ਖੇਤ ਦਾ ਗੁਆਂਢੀ ਆ, ਤੇਰੇ ਨਾਲ ਕਰਦਾ ਗੱਲ, ਨਹੀਂ ਤੂੰ ਕੱਲ ਕਰਾਂ ਕਹੇਂਗਾ ਵੀ ਹੋਰ ਨੂੰ ਦੱਸਤਾ, ਚੱਲ ਤੇਰਾ ਇੱਧਰ ਨਾਲ ਬਣ ਜੂ, ਮੈਂ ਤੈਨੂੰ ਤਾਂ ਪੁੱਛਿਆ। ਫਿਰ ਦੱਸ ਫਿਰ।
ਹਾਂ, ਫਿਰ ਮੈਂ ਲੈ ਲੈਣਾ ਫਿਰ।
ਲੈ ਲੇਗਾ ਫਿਰ ਤੂੰ ਰੇਟ ਰੂਟ?
ਹੂੰ।
ਫਿਰ ਤੂੰ ਆਪਦਾ ਜੀ ਤੋਂ ਮਰਜ਼ੀ ਲਵਾ ਲਈ, ਰੇਟ ਤਾਂ ਦੇਖ ਤੀਹ ਤੂੰ ਇਹ ਚੱਲਦਾ ਹਨਾ, ਇਹ ਤਾਂ ਤੈਨੂੰ ਵੀ ਪਤਾ ਗੱਲ। ਫਿਰ ਤੂੰ ਮੈਨੂੰ ਐ ਕਰੀ, ਕੋਈ ਨੀ ਆਪਾਂ ਕੱਲ ਨੂੰ ਫਿਰ ਕਚਹਿਰੀਆਂ 'ਚ ਲਿਖਤ ਪੜਤ ਕਰਿ ਆਵਾਂਗੇ ਸਾਰੀ ਕਿੱਲੇ ਦੀ।
ਕਾਹਦੇ ਵਾਸਤੇ ਵੇਚਣਾ ਕਿੱਲਾ ਤੂੰ?
ਉਹ ਯਾਰ ਜਵਾਕ ਜਿਹਾ ਕਹਿੰਦਾ ਮੈਂ ਜਾਣਾ ਹੈ ਬਾਪੂ ਕਨੇਡਾ। ਮੈਂ ਕਿਹਾ ਕਨੇਡਾ ਕੀ ਕਰੇਗਾ, ਜਵਾਕਾਂ ਨੂੰ ਮੋੜੀ ਜਾਂਦੇ ਨੇ ਉਰਾਂ। ਮੈਂ ਕਿਹਾ ਕਨੇਡਾ ਕਿਉਂ ਜਾਣਾ?
ਹੂੰ।
ਕਹਿੰਦਾ ਨਾ ਜਾਊਂਗਾ ਜਾਊਂਗਾ ਜਾਊਂਗਾ। ਮੈਂ ਕਿਹਾ ਭਾਈ ਹੁਣ ਕੀ ਕਰੀਏ ਫਿਰ, ਵੱਡਾ ਹੋ ਕੇ ਫਿਰ ਬੜਾ ਹੋ ਗਿਆ, ਕਿਹਾ ਕਰੂਗਾ ਵੀ ਤੈਂ ਮੈਨੂੰ ਨੀ ਕੋਈ ਕੰਮ ਕਰਨ ਦਿੱਤਾ, ਤਾਂ ਹੀ ਮੈਂ ਵਿਹਲਾ ਫਿਰੀ ਗਿਆ, ਕੁਛ ਬਣਾਇਆ ਨੀ ਮੇਰਾ। ਐਂ ਤਾਂ ਹੀ ਕਹਿਣਾ ਵੀ ਆ ਮੈਂ ਕਿੱਲਾ ਜਾਂ ਵੇਚਦਾ, ਚੱਲ ਜੇ ਬਾਹਰੇ ਵਗ ਗਿਆ ਉੱਥੋਂ ਪੈਸੇ ਭੇਜੀ ਜਾਊਗਾ, ਹੋਰ ਬਣਾ ਲਾਂਗੇ ਕਿੱਲੇ ਤਾਂ। ਤਾਂ ਕਰਕੇ ਕਹਿੰਦਾ।
ਚੱਲ ਫਿਰ ਮੈਂ ਦੇਖਦਾ।
ਫਿਰ ਜੇ ਤੈਨੂੰ ਚੱਲ ਭਰੋਸਾ ਹੈਗਾ ਤੂੰ ਪੈਸੇ ਚੱਲ ਯਾਰ ਮੈਨੂੰ ਅੱਜ ਹੀ ਦੇ ਦੀ ਭਾਵੇਂ ਜੇ ਤੇਰੇ ਲਵੇ ਪਏ ਨੇ।
ਦੇ ਦੂੰ ਕੋਈ ਨਾ।
ਕੱਲ੍ਹ ਨੂੰ ਆਪਾਂ ਕਚਹਿਰੀ 'ਚ ਸਾਰਾ ਕੰਮ ਕਰਿ ਆਵਾਂਗੇ, ਠੀਕ? ਚੱਲ ਫਿਰ ਚੰਗਾ ਕਰਨਾ ਇੱਧਰ ਕੋਈ ਨੀ ਕਰੀ ਗੌਰ ਹੈ ਫਿਰ ਪੈਸਿਆਂ ਦਾ ਉਹ ਕਰ ਲਈ, ਕੱਲ੍ਹ ਨੂੰ ਆਪਾਂ ਕਚਹਿਰੀ 'ਚ ਲਿਖਤ ਪੜਤ ਕਰੇ ਆਵਾਂਗੇ ਸਾਰੀ।
ਚੰਗਾ ਫਿਰ।
ਚੰਗਾ ਚੰਗਾ।
ਚੰਗਾ।
ਤਾਰ ਜੀ
ਉਹ ਬਾਪੂ।
ਆ ਗਿਆ ਓਏ,
ਹਾਂ, ਆ ਚਰਨੇ ਨੇ ਪੈਸੇ ਜੇ ਫੜਾਈ ਸੀ, ਕਾਹਦੇ ਨੇ ਇਹ?
ਫੜਾ ਵੀ ਦਿੱਤੇ ਉਹਨੇ, ਦੇਖ ਲਾ ਉਹ ਬੰਦਾ ਭਰੋਸੇ ਵਾਲਾ ਲੈ।
ਹਾਂ, ਕਾਹਦੇ ਨੇ ਇਹ?
ਤੇਰੇ ਹੀ ਉਹ ਕਰਿਆ ਜਿਹੜਾ ਤੂੰ ਕਹਿੰਦਾ ਸੀ ਬਾਹਰੇ ਦੂਰ ਬਾਹਰੇ ਦੂਰ, ਕੁਛ ਪੈਸੇ ਕਿੱਲਾ ਵੇਚਤਾ, ਕਿੱਲਾ ਬਕਿਆ ਤਾ ਤੈਂ।
ਅੱਛਾ, ਹੁਣ ਮੈਨੂੰ ਭੇਜੇਗਾ ਬਾਹਰੇ?
ਹਾਂ।
ਠੀਕ ਆ।
ਦੇਖ ਲੈ ਓਏ, ਹਜੇ ਕਚਹਿਰੀਆਂ 'ਚ ਆਪਣੀ ਲਿਖਤ ਪੜਤ ਹੋਈ ਨਹੀਂ, ਅੱਜ ਜਾਵਾਂਗੇ। ਦੇਖ ਲੈ ਆ ਪੈਸੇ ਭੇਜ ਵੀ ਦਿੱਤੇ ਪਹਿਲੇ।
ਵਧੀਆ ਬੰਦਾ, ਭਰੋਸੇ ਵਾਲਾ ਹੈ।
ਇੰਨਾ ਭਰੋਸਾ ਬੰਦਾ ਹੈ, ਉਹਨੂੰ ਇੰਨਾ ਭਰੋਸਾ ਆਪਣੇ ਤੇ, ਆਪਣੀ ਪੁਰਾਣੀ ਲਿਹਾਜ਼ ਆ ਉਹਦੇ ਨਾਲ ਨਾ, ਆਪਣੇ ਦਾਦੇ ਪੜਦਾਦਿਆਂ ਦੀ ਸੀ ਪਹਿਲਾਂ, ਉਹਦੇ ਦਾਦੇ ਪੜਦਾਦਿਆਂ ਨਾਲ।
ਹਾਂ ਹਾਂ
ਐਂ ਕਰ, ਇਹਨਾਂ ਨੂੰ ਤਾਂ ਅੰਦਰ ਧਰਿਆ ਜਾ, ਵਗ ਜਾ।
ਠੀਕ ਆ।
ਭੈਣ ਦਾ ਖਸਮਾਂ ਦਾ ਕੀਲਾ ਬਕਿਆ ਤਾਂ ਇੱਕ, ਜੇ ਕੋਈ ਪੁੱਛੂਗਾ ਕੀ ਕਹੂੰਗਾ ਮੈਂ ਹੁਣ? ਪੁੱਤ ਮੇਰੀ ਗੱਲ ਸੁਣ, ਅੰਦਰ ਸਾਹਮਣੇ ਆਇਆ, ਮੇਰੀ ਗੱਲ ਸੁਣ।
ਕੋਈ ਨਾ। ਹਾਂ, ਸਾਹਮਣੇ ਆ।
ਉੱਥੇ ਹੁਣ ਆਪਦਾ ਇਹ ਜਿਹਨੂੰ ਦੇ ਕੇ ਆਉਣੇ ਨੇ ਦੇ ਆ, ਆਪਦਾ ਢੰਗ ਨਾਲ ਪੈਸੇ ਲਈ, ਕਿਤੇ ਊਈਂ ਨਾ ਕਿਸੇ ਨੂੰ ਫੜਾ ਦੀ ਕੰਜਰ ਦਿਆ, ਕਿਤੇ ਗਲਤ ਉਹਨੂੰ ਫੜਾ ਦੇ ਜਿਹੜੇ ਪੀਜ਼ਾ ਜਾਂ ਲਵਾਉਂਦੇ ਨੇ।
ਨਾ ਬਾਪੂ, ਨਾ ਨਾ।
ਜਾਂ ਪੁੱਤ ਐਂ ਕਰ, ਵਗ ਜਾ ਹੁਣ ਜਿੱਥੇ ਜਾਣਾ, ਛੇਤੀ ਕੰਮ ਕਰਿਆ ਚੰਗਾ ਹੁੰਦਾ, ਇੰਨੇ ਨੂੰ ਕੋਈ ਭਾਨੀ ਮਾਰ ਦੂਗਾ। ਠੀਕ ਆ, ਜਾ ਵਗ ਜਾ। ਫਿਰ ਪੈਸੇ ਊਈਂ ਧਰੇ ਆਇਆ। ਐਂ ਕਰ, ਉਹਨਾਂ ਨੂੰ ਲੈ ਕੇ ਜਿਹਦੇ ਲਵੇ ਜਾਣਾ ਤੂੰ ਵਗ ਜਾ। ਕਿੱਥੇ ਆ, ਕਿੱਥੋਂ ਦਾ ਓਏ ਉਹ?
ਉਹ ਤਾਂ ਆਪੂ ਇੱਥੋਂ ਦਾ ਹੈਗਾ, ਇਕੱਠਿਆਂ ਦਾ।
ਉੱਥੇ ਕਿੱਥੇ ਉਹ, ਉਹਦਾ ਕਿੱਥੇ ਹੈਗਾ ਉਹ ਆਫਿਸ ਊਫਿਸ ਜਾਂ?
ਉੱਥੇ ਹੈਗਾ ਤਾਂ ਚੰਡੀਗੜ੍ਹ ਹੈਗਾ।
ਫਿਰ ਜਾ ਜਾ ਪੁੱਤ, ਐਂ ਕਰ, ਗੱਡੀ ਕਰਾਏਂਗਾ ਕਿ ਬੱਸ ਤੇ ਜਾਏਗਾ?
ਗੱਡੀ ਕਰਾਉਂਗਾ।
ਗੱਡੀ ਕਰਾ ਲੈ ਫਿਰ, ਜਾ ਵਗ ਜਾ ਫਿਰ ਪੁੱਤ, ਛੇਤੀ ਦਾ ਕੰਮ ਕਰਿਆ ਚੰਗਾ। ਓਏ ਬੋਚ ਕੇ ਲਾਈ ਪੈਸੇ, ਉਹੀ ਨਾ ਲਾਈ ਜਾਈ ਪੈਸੇ।
ਨਾ ਨਾ।
ਗੱਡੀ ਵਾਲੇ ਨੂੰ ਕਹਦੀ, ਕਹਦੇ ਮੇਰਾ ਬਾਪੂ ਆਪ ਹੀ ਦੇ ਦੂਗਾ।
ਠੀਕ ਆ।
ਭੈਣ ਦੇ ਖਸਮ ਨੇ ਕੀਲਾ ਵਕਿਆ ਤਾ ਉਹ ਕੰਜਰ ਦੀ। ਅੱਜ ਦੀ ਪੀੜ੍ਹੀ ਦੇਖ ਲੈ ਵੀ ਉੱਥੇ ਦੱਸ ਕੀ ਕਰੇਗਾ। ਚੱਲ ਵਧੀਆ ਵੀ ਆ, ਉੱਥੇ ਇੱਕ ਰੁਪਈਆ ਲਾ, ਉਰੇ ਸੱਠ ਰੁਪਈਏ ਬਣਦੇ ਨੇ। ਚੱਲ ਕੋਈ ਨੀ, ਫਿਰ ਇਹਨੂੰ ਆ ਜਾਣ ਦੇ, ਫਿਰ ਇਹ ਤੋਂ ਪੁੱਛਦਾ ਵੀ ਕਦੋਂ ਫਿਰ ਕਦੋਂ ਜਾਣਾ ਜੁਣਾ। ਕੰਜਰ ਦਾ ਹਜੇ ਤਾਂ ਕਹਿੰਦਾ ਸੀ ਸਾਫ ਕਰੂੰਗਾ। ਆਏ। ਬੁੱਢਾ ਸ਼ੁਰੂ ਹੋ ਗਿਆ
ਉਹ ਬਾਪੂ ਝਾੜੂ ਲਾਉਣ ਲੱਗ ਰਿਹਾ।
ਆ ਗਿਆ ਓਏ।
ਹਾਂ, ਮਾਸਟਰ ਆਇਆ, ਮੈਂ ਉਹਨੂੰ ਫਾਈਲ ਲਵਾਇਆ ਆਪਦੀ।
ਕਿਵੇਂ ਦੇ ਆ ਜਾਂ ਪੈਸੇ ਪੂਸੇ ਪਤਾ ਕਿਵੇਂ ਵੱਧ ਸਾਰੀ ਲੈ ਲਈ ਉਹਨੇ?
ਹਾਂ ਹਾਂ ਜੀ, ਆਇਆ ਸਾਰਾ। ਸਾਰੀ ਲੈ ਗਿਆ ਉਹਨੇ ਕਿਰਾਂ ਤਾਂ ਹਨਾ, ਬਾਕੀ ਬਾਅਦ ਚੋਂ ਦੱਸ ਦੂਗਾ।
ਹੂੰ।
ਕਹਿੰਦਾ ਕਿ ਉਹ
ਫਾਈਲ ਕਦੋਂ ਲਾਊਗਾ?
ਫੇਰ ਲਾ ਲਾਤੀ ਅੱਜ ਉਹਨੇ।
ਹੂੰ।
ਕਹਿੰਦਾ ਦਸ ਪੰਦਰਾਂ ਦਿਨਾਂ ਤੱਕ ਤੇਰਾ ਵੀਜ਼ਾ ਆ ਜਾਊਗਾ।
ਆਊਗਾ ਪੱਕੀ ਗੱਲ?
ਹਾਂ ਹਾਂ।
ਚੱਲ ਫਿਰ ਹੁਣ ਦਸ ਪੰਦਰਾਂ ਦਿਨ ਉਡੀਕਣੇ ਪੈਣਗੇ।
ਚੱਲ ਕੋਈ ਨਾ, ਉਹ ਤਾਂ ਦੇਖ ਲਾਂਗੇ।
ਸੋਹਣਾ ਉਹ ਬਸ ਹੁਣ ਇੰਨੇ ਦੀ ਤਿਆਰੀ ਕਰ ਲੈ ਫਿਰ, ਜੇ ਸਮਾਨ ਫਿਰ ਕੋਈ ਨੀ, ਇਹਨੇ ਤੇ- ਕਰ ਤਿਆਰੀ ਪੁੱਤ ਫਿਰ, ਠੀਕ ਹੈ।
ਹਾਂ ਹਾਂ।
ਚੱਲ ਇਹਨੇ ਆਦੇ ਕੱਪੜੇ ਕੁੱਪੜੇ ਕਰ ਲੈ ਪੈਕ, ਫਿਰ ਟਾਈਮ ਤੇ ਯਾਦ ਨਹੀਂ ਆਉਂਦਾ ਹੁੰਦਾ।
ਹਾਂ
ਜਾਂ ਵਗ ਜਾ, ਰੱਖਣਾ ਦਾ ਚਾਰਜਰ ਚੁਰਜਰ ਰੱਖ ਲੈ ਜਿਹੜਾ ਕੁਛ।
ਹਾਂ ਹਾਂ।
ਨੌ ਦਿਨ ਬਾਅਦ।
ਬਾਪੂ ਬਾਪੂ, ਮੇਰਾ ਵੀਜ਼ਾ ਆ ਗਿਆ।
ਕੀ ਆ ਗਿਆ ਤੇਰਾ?
ਹਾਂ, ਫੋਨ ਤੇ ਨੋਟੀਫਿਕੇਸ਼ਨ ਆ ਗਿਆ।
ਐਂ ਕਰ ਪੁੱਤ, ਕਿੱਦਣ ਜਾਣਾ ਤੈਂ?
ਮੈਂ ਬਾਪੂ ਕੱਲ ਨੂੰ ਆ ਜਾਂਦਾ।
ਇੰਨੀ ਛੇਤੀ?
ਹੋਰ ਬਾਪੂ, ਫਿਰ ਹੁਣ ਵੀਜ਼ਾ ਤਾਂ ਆ ਗਿਆ।
ਹਾਂ, ਪਰ ਹਨਾ ਜਿੰਨੀ ਛੇਤੀ ਹੋ ਜੇ ਕੰਮ। ਐਂ ਕਰ ਫਿਰ ਪੁੱਤ, ਐਂ ਕਰ, ਪਹਿਲਾਂ ਤਾਂ ਤੂੰ ਗੁਰਦੁਆਰੇ ਗੁਰੂ ਸਰ ਜਾ, ਚੜ ਕੇ ਆ ਪੰਜ ਸੌ ਰੁਪਈਆ ਹੈ, ਡੱਬਾ ਲੈ ਜਾ ਇੱਕ ਕਮੋ ਦਿਓ।
ਠੀਕ ਆ।
ਜਾਂ ਲੈ ਜਾ ਇੱਕ ਡੱਬਾ ਲੈ ਜਾ ਪੁੱਤ, ਹਨਾ ਹੋਟਲ ਤੋਂ ਲੈ ਜਾ ਇੱਕ ਪੰਜ ਸੌ ਰੁਪਈਆ, ਜਾਂ ਚੜ ਕੇ ਆ ਮੇਰਾ ਸ਼ੇਰ। ਕੱਲ ਨੂੰ ਜਾਣਾ?
ਹਾਂ ਹਾਂ।
ਚੱਲ ਫਿਰ ਜਾ, ਪੈਕਿੰਗ ਪੂਕਿੰਗ ਹੋਈ ਹੋਈ ਹੈ ਸਾਰੀ?
ਹਾਂ, ਸਾਰੀ ਕਰ ਲਈ ਜੀ ਮੈंने ਉਹਦੇ ਨਾਲ।
ਅੱਛਾ।
ਜਿਹੜੇ ਦੋ ਦਿਨ ਪਾਉਣ ਵਾਲੇ ਨੇ ਕੁਛ ਪਾ ਦੇਵਾਂ ਮੈਂ।
ਆਹੋ, ਜਾ ਜਾ ਫਿਰ ਹੋਰ ਚੜ ਕੇ ਆਇਆ ਤਾਂ ਜਿੰਨਾ ਛੇਤੀ ਕੰਮ ਹੋ ਜੇ ਉਨੀ ਚੰਗਾ। ਡੱਬਾ ਜ਼ਰੂਰ ਲੈ ਜੀ ਲੱਡੂਆਂ ਦਾ।
ਹਾਂ ਹਾਂ।
ਆਹੋ, ਲੈ ਚੱਲ, ਸ਼ੁਕਰ ਹੈ ਮੇਰੇ ਮਾਲਕਾ, ਵੀਜ਼ਾ ਆ ਗਿਆ। ਚੱਲ ਲਾਇਆ ਤੀਹ ਲੱਖ, ਵਧੀਆ ਹੋ ਗਿਆ, ਤੀਹ ਲੱਖ ਮੁੜ ਆਇਆ, ਫਲ ਮਿਲ ਗਿਆ। ਚੱਲ ਫਿਰ ਮੇਰਾ ਮਾਲਕਾ, ਮੇਰੇ ਜਵਾਕ ਨੂੰ ਉੱਥੇ ਵਧੀਆ ਕੰਮ ਮਿਲ ਜੇ ਕੋਈ, ਇਹਦਾ ਕੋਈ ਘਰ ਘਰ ਮਿਲ ਜੇ ਇਹਨੂੰ ਵਧੀਆ ਕਿਰਾਏ ਤੇ। ਫਿਰ ਮੇਰਾ ਮਾਲਕਾ, ਮੈਂ ਤਾਂ ਆਹੀ ਅਰਦਾਸ ਕਰਦਾ ਕਿ ਉੱਥੇ ਵਿਚਾਰਾ ਧੱਕੀ ਖਾਈ ਜਾਵੇ, ਮੁੰਡਿਆਂ ਦੇ। ਚੱਲ ਚੱਲ ਦੇ ਫਿਰ ਹੁਣ ਰਿਸ਼ਤੇਦਾਰਾਂ ਨੂੰ ਕਰਦੀ ਹੈ ਫੋਨ।
ਉਹ ਗੱਡੀ ਸਾਹ ਤੇ ਆ ਗਈ, ਮੈਂ ਸਾਰਾ ਸਮਾਨ ਰੱਖਤਾ।
ਗੱਡੀ ਚ ਰੱਖਦਾ ਪੁੱਤ ਕੱਪੜੇ ਕੁੱਪੜੇ ਕੁਛ ਭੁੱਲਿਆ ਤਾਂ ਨਹੀਂ ਕੁਛ?
ਸਾਰ ਕੁਛ ਨਹੀਂ ਭੁੱਲਿਆ ਮੈਂ।
ਪੈਸੇ ਪੂਸੇ ਲਿਜਾਣੇ ਨੇ, ਲੈ ਜਾ।
ਨਾ ਨਾ, ਬਸ ਠੀਕ ਆ ਹੁਣ ਤਾਂ। ਆਹੋ, ਉਹ ਕੀ ਕਹਿੰਦੇ ਨੇ, ਤੇਰੇ ਭੂਆ ਹੋਰੀਆਂ ਕਾਹਤੋਂ ਨੀ ਬੁਲਾਈਆਂ ਉਹਨਾਂ ਨੇ?
ਉਹ ਭੂਆ ਹੋ ਗਿਆ ਪੁੱਤ, ਜੇ ਰਿਸ਼ਤੇਦਾਰਾਂ ਲਵੇ ਗੱਲ ਬਾਤ, ਇਹ ਤਾਂ ਸਿਆਣੇ ਸੱਪੇ ਤੋਂ ਹੀ ਨਹੀਂ ਪਤਾ ਕੀ ਕਰਾ ਦੇਣ, ਤੇਰਾ ਵਿੱਚ ਹੀ ਖੜ ਜੇ ਇਹ ਕੰਮ ਜਾ। ਭੂਆ ਤੂੰ ਬਾਗ ਜਾ, ਜਾਂ ਮੈਂ ਫੋਨ ਕਰਤਾ ਵੀ ਮੈਂ ਪਹੁੰਚ ਗਿਆ, ਮੈਂ ਫੇਰ ਦੱਸੂਗਾ ਉਹਨਾਂ ਨੂੰ ਵੀ ਬ- ਪੁੱਤ ਐਂ ਕਰਕੇ ਬਾਹਰੇ ਵਗ ਗਿਆ ਤਾਂ ਤੁਰਤ ਫਰਤੀ ਹੋ ਗਿਆ, ਨਹੀਂ ਤਾਂ ਫਿਰ ਉਹ ਕ- ਸਿਆਣੇ ਸੱਪੇ ਤੋਂ ਹੀ ਨਹੀਂ ਪਤਾ ਕੀ।
ਚੰਗਾ ਬਾਪੂ ਫਿਰ, ਚੰਗਾ।
ਚੰਗਾ ਮੇਰਾ ਪੁੱਤ ਸ਼ੇਰ। ਚੱਲ ਹਾਏ ਓ ਮੇਰਾ ਮਾਲਕ ਤਾਂ ਮਸਾਂ ਹੀ ਆਇਆ। ਉਹ ਮਨ ਨਹੀਂ ਹੌਲਾ ਕਰਦੇ, ਮੈਂ ਕਹਿੰਦਾ ਪੁੱਤ ਤੂੰ ਜਾਏਗਾ ਘਰੋਂ ਲੈ। ਓਹੋ, ਜਾ ਜਾ ਮੇਰਾ ਪੁੱਤ, ਜਾ ਵਗ ਜਾ ਫਿਰ। ਮੇਰਾ ਮਾਲਕ ਦਾ ਮਸਾਂ ਵੇਲਾ ਆਇਆ, ਮੈਨੂੰ ਫੋਨ ਕਰ ਦੇ।
ਚੰਗਾ।
ਜਾ ਵਗ ਜਾ ਫਿਰ ਮੇਰਾ ਮਾਲਕਾ। ਲੈ, ਇੱਕੇ ਵਿਚਾਰਾ ਦੇ ਇਹ ਵੀ ਵਗ ਗਿਆ, ਮੈਂ ਹੁਣ ਇਕੱਲਾ ਦੱਸ, ਮੈਂ ਤਾਂ ਘਰੇ ਵੜ ਵੜ ਖਾਈ ਜਾਊਗਾ। ਚੱਲ ਕੋਈ ਨੀ, ਜੇ ਉਰੇ ਕੋਈ ਕਿਰਾਏ ਤੇ ਆਉਣ ਨੂੰ ਕਹੂਗਾ ਦੇਖ ਲਾਂਗੇ।
सरदार जी ने कौन सा यही आखा था, तीन सौ नंबर वाला यही होगा लगता। सरदार जी ने यही बताया था मेरे को। सरदार जी, ओ सरदार जी,
ਕਿਹੜਾ ਮੇਰਾ ਨਾਮ? ਹਾਂ।
कैसे हो?
ਉਹ ਪੈਸੇ ਨਹੀਂ ਹੈਗੇ, ਐਂ ਕਰ ਗਾਹਾਂ ਵਗ ਜਾ, ਚਾਹ ਦਾ ਕੋਈ ਟਾਈਮ ਆ ਯਾਰ ਇਹ ਤੁਹਾਡਾ?
कैसे हो कै, कैसे हो, कैसे हो?
ਚੰਗੇ ਦੇ ਚੰਗੇ ਭਲੇ ਉਹ ਕੰਮ ਕਰ ਲੋ, ਕੋਈ ਮੰਗੀ ਜਾਂਦੇ ਉਰੇ।
मांगता नहीं हूँ।
ਭੈਣ ਦੇ ਖਸਮੋ ਸੋਨੇ ਸਾਡਾ ਦੇਸ਼ ਬਰਬਾਦ ਕਰਿਆ।
अरे मांगता नहीं हूँ मैं, मांगता नहीं हूँ।
ਹੈ? ਮੈਂ ਕੀ ਤੇ ਹੋਰ
किराए पर हमने घर लेना है, कमरा कमरा किराए पर,
ਕਰਿਆਨਾ
किराए पर किराए पर।
ਕਿਰਾਏ ਤੇ?
हाँ कमरा।
ਅੱਛਾ, ਤੈਨੂੰ ਮਿੱਠੂ ਨੇ ਭੇਜਿਆ ਹੋਣਾ। ਆਹੋ ਕਿਹਾ।
हाँ वो मिठू वाले अड्डे अड्डे पे जो उसने भेजे हैं वो।
ਹਾਂ ਹਾਂ ਆਹੋ ਆਹ ਇਹ ਕੈਮਰਾ ਦੇਖ।
ठीक है, हमको फिट है जो भी होवे।
ਹਾਂ, ਅੰਦਰੋਂ ਤਾਂ ਨਹੀਂ ਦੇਖਣਾ, ਲੌਕ ਲਾਇਆ ਹੋਇਆ ਮੇਰਾ।
नहीं ठीक है बस ओके है।
ਕਰ ਦੇਖ ਲੈ ਹੁਣ।
नहीं ठीक है जी,
ਕਿਰਾਇਆ ਹੁਣ ਗੱਲ ਖੋਲ ਲੈ, ਕਿੰਨਾ ਦਵੇਂਗਾ?
महीने का दो हजार दूंगा।
ਦੋ ਹਜ਼ਾਰ ਕੋਈ ਨਹੀਂ, ਤਿੰਨ ਹਜ਼ਾਰ ਚ ਰਹਿਣਾ ਨਾ।
हमको मिठू ने कहा था अभी दो हजार रुपये रखेगा तुमको।
ਇੱਕ ਮਿੱਠੂ ਯਾਰ ਪਹਿਲੀ ਵਾਰ ਹੋ ਗਿਆ। ਚੱਲ ਦੋ ਹਜ਼ਾਰ ਲਈ ਤਾਂ ਜੁੱਲੀ ਬਿਸਤਰਾ ਚੱਕ ਲਿਆ ਜਿਹੜਾ ਹੈਗਾ।
ले आऊंगा वो मिठू की पे पड़ा है।
ਜਾਂ ਫਿਰ ਚੱਕ ਲਿਆ ਜਾਂ ਵਗ ਜਾ ਚੱਕ ਕੇ।
ठीक है।
ਹੋਰ ਗੱਲ ਸੁਣ ਓਏ, ਮੇਰੀ ਗੱਲ ਸੁਣ ਲੈ।
हाँ भैया
ਉਰੇ ਆ ਕੇ ਆ ਨਾ ਤਾਂ ਸੁਣੇ ਆਹ ਖਾਣਾ ਉਹਦਾ ਪਾਣੀ ਜਾ, ਉਰੇ ਥੁੱਕਣਾ ਨਹੀਂ ਹੈਗਾ, ਨਾ ਪੀਣੀ ਆ ਬੀੜੀ, ਨਾ ਖਾਣਾ ਜਰਦਾ।
ठीक है भैया, बीड़ी नहीं हम पीते भैया।
ਹਾਂ, ਉਰੇ ਮ- ਮ- ਉਸ ਮੱਛੀ ਮਾਸ ਕੁਛ ਨਹੀਂ ਉਰੇ ਆਉਣਾ ਚਾਹੀਦਾ, ਕਿਤੇ ਬੱਕਰਾ ਬਣਾ ਲਿਆ ਕਰੇ ਉਰੇ।
ठीक है ठीक है भैया, ठीक है भैया, हम नहीं बनाएंगे कुछ।
ਜਾ ਵਗ ਜਾ। ਨਹੀਂ ਉਹ ਭੈਣ ਦੀ ਉਰੇ ਆ ਓਏ।
क्या हो गया सरदार जी?
ਨੌ ਕੀ ਆ ਤੇਰਾ?
बोला है बोला।
ਆਹ ਉੱਥੇ ਕੀ ਕਰਿਆ? ਫੇਰੇ ਦਿੱਤੇ ਨੇ ਆਪਦੀ ਮਾਂ ਨੇ।
पान खा लिया था सरदार जी, पान खा लिया थोड़ा सा।
ਕਿਉਂ ਖਾਦਾ ਨਹੀਂ ਪਾਨ? ਜਦ ਮੈਂ ਤੈਨੂੰ ਇੰਨੇ ਵਾਰੀ
हम खाते हैं भैया, हम पान खाते हैं,
ਜਦ ਤੈਂ ਮੈਨੂੰ ਕਿਹਾ, ਕਹਿੰਦਾ ਮੈਂ ਪਾਨ ਨਹੀਂ ਖਾਂਦਾ, ਤੇ ਫਿਰ ਮੈਂ ਤੈਨੂੰ ਇੰਨੇ ਵਾਰੀ ਕਿਹਾ ਵੀ ਉਰੇ ਪਾਨ ਨਹੀਂ ਖਾਣਾ।
हम बीड़ी नहीं पीते बीड़ी, हम पान खाते हैं पान।
ਪਾਨ ਜਦ ਖਾਣੀ ਨਹੀਂ, ਮੈਂ ਤੈਨੂੰ ਉੱਥੇ ਥੁੱਕਿਆ ਨਾ ਯਾਰ। ਤੇ
गलती होगी भैया, गलती होगी।
ਗਲਤੀ ਹੋ ਗਈ। ਸਾਡੇ ਘਰੇ ਨਾ ਪਾਨ ਖਾਣਾ, ਨਾ ਤਾਂ ਮੀਟ ਮੱਛੀ ਖਾਣੀ ਆ ਕੋਈ।
ठीक है भैया, ठीक है,
ਆਹੋ, ਵਗ ਜਾ ਤਾਂ ਬਾਹਰੇ, ਉੱਥੇ ਜਾਇਆ ਕਰ ਢਾਬ ਤੇ।
ठीक है भैया, ठीक है।
ਆਦਾ ਕੁਛ ਮਰਜ਼ੀ ਜਾ, ਵਗ ਜਾ। ਕਿੱਧਰ ਨਿਕਲਦਾ ਹੁਣ?
हम नहीं कहाँ कहीं नहीं जाते, टोपे पर जाएंगे।
ਆ ਜਾ, ਵਗ ਜਾ, ਟੋਬੇ ਕਨੀ ਜਾਇਆ ਫਿਰ ਆ ਵਗ ਜਾ। ਲੈ ਭੈਣ ਦੀ ਜ਼ਮੀਨ ਨੇਰ ਪਾ ਰੱਖਿਆ ਇਹਨੇ ਵੀ। ਉਰੇ ਦੱਸ, ਉਰੇ ਥੁੱਕੇਂਗਾ ਤੂੰ? ਬਾਹਰੇ ਜਾਏਗਾ, ਉੱਥੇ ਹੀ ਉਹ ਕਰਨੀ। ਇਹਨੂੰ ਵੀ ਰੱਖ ਕੇ ਗਲਤੀ ਆ ਕਰ ਲਈ।
चप्पल कैसे मार सरदार जी?
ਪਾਣੀ ਕਿਵੇਂ ਥੁੱਕੇਗਾ ਓਏ?
एक बार थूक दिया फिर क्या हो गया?
ਪਹਿਲਾਂ ਵੀ ਪਹਿਲਾਂ ਤੂੰ ਉੱਥੇ ਥੁੱਕ ਗਿਆ, ਹੁਣ ਤੂੰ ਫੇਰ ਉੱਥੇ ਥੁੱਕਦਾ ਓਏ।
फिर क्या हो गया? एक बार थूक दिया फिर क्या होगा?
ਉੱਥੇ ਲਵੇ ਖਾ, ਉੱਥੇ ਲਵੇ ਦ- ਦਾਲ ਸਬਜ਼ੀ ਆ, ਉੱਥੇ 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 ਪੱਟ ਕੇ ਬਣਾ ਦਿਆਂਗੇ।
फिर क्या हो गया सरदार जी?
ਕੀ ਹੋ ਗਿਆ ਫਿਰ? ਨਿਕਲ ਜਾ ਓਏ।
हमारा घर है, तुम जाओ इससे घर से।
ਤੇਰਾ ਘਰ ਕਦੋਂ ਤੋਂ ਹੋ ਗਿਆ ਓਏ? ਮੈਨੂੰ ਐ ਦੱਸ ਤੂੰ। ਵੀਹ ਵਾਰੀ ਕਹਿੰਦਾ ਉੱਥੇ ਪਾਣੀ ਨੀ ਥੁੱਕਣਾ। ਨਿਕਲ ਜਾ ਓਏ ਮੇਰੇ ਘਰੋਂ, ਨਿਕਲ ਜਾ ਮੇਰੇ ਘਰੋਂ, ਨਿਕਲ ਜਾ ਮੇਰੇ, ਨਿਕਲ ਜਾ ਮੇਰੇ।
हमारा घर है, निकल जाओ इससे, हमारे घर से निकल जाओ। चलो निकलो,
ਓਏ ਤੇਰੀ ਓਏ, ਤੂੰ ਮੈਨੂੰ ਹੀ ਕੱਢੀ ਜਾਂਦਾ ਓਏ। ਤਾਂ ਮੇਰਾ ਗਾ,
निकलो हमारे घर से, निकलो निकलो।
ਮੇਰਾ ਘਰ ਹੈ।
निकल जा घर से।
ਗੇਟ ਖੋਲ ਓਏ, ਓਏ ਓ ਗੇਟ ਖੋਲ ਓਏ। ਲੈ ਜੀ, ਅੱਜ ਮੇਰਾ ਪੁੱਤਰ ਰਹਿੰਦਾ, ਮੈਨੂੰ ਆਹ ਦਿਨ ਨਾ ਦੇਖਣਾ ਪੈਂਦਾ।